ਕੈਨੇਡਾ ਦੇ ਵਿੱਚ ਲਾਸਟ ਟਾਈਮ ਸੈਂਸਸ, ਮਰਦਮਸ਼ੁਮਾਰੀ ਹੈ ਜਿਹੜੀ, ਸਾਰੇ ਜਿੰਨੇ ਵੀ ਲੋਕ ਕੈਨੇਡਾ 'ਚ ਰਹਿੰਦੇ ਨੇ ਉਹਨਾਂ ਦੀ ਗਿਣਤੀ ਹੈ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਹੋਈ ਸੀ। ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਦੀ ਪਾਪੂਲੇਸ਼ਨ ਛੱਤੀ ਪੁਆਇੰਟ ਨੌਂ ਨੌਂ ਮਿਲੀਅਨ ਸੀ। ਸੋ ਸੈਂਤੀ ਮਿਲੀਅਨ ਦੀ ਪਾਪੂਲੇਸ਼ਨ ਟੋਟਲ ਸੀ ਔਰ ਸੈਂਤੀ ਮਿਲੀਅਨ ਦੇ ਵਿੱਚੋਂ ਅੱਠ ਪੁਆਇੰਟ ਤਿੰਨ ਮਿਲੀਅਨ ਜਿਹੜੇ ਸੀ ਉਹ ਮਾਈਗ੍ਰੈਂਟ ਸੀ। ਤੇਈ ਪਰਸੈਂਟ ਪਾਪੂਲੇਸ਼ਨ ਦਾ ਕੈਨੇਡਾ ਵਿੱਚ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਮਾਈਗ੍ਰੈਂਟ ਸੀ। ਉਮੀਦ ਕੀਤੀ ਜਾ ਰਹੀ ਹੈ ਜੀ ਸੰਨ ਦੋ ਹਜ਼ਾਰ ਇਕਤਾਲੀ ਤੱਕ ਚੌਂਤੀ ਪਰਸੈਂਟ ਕੈਨੇਡਾ ਦੀ ਪਾਪੂਲੇਸ਼ਨ ਜਿਹੜੀ ਹੈ ਉਹ ਕਿਤੋਂ ਹੋਰੋਂ ਆਈ ਹੋਏਗੀ, ਮਾਈਗ੍ਰੈਂਟ ਹੋਏਗੀ। ਔਰ ਇਹਦੇ ਨਾਲ ਹੀ ਜਿਹੜੇ ਆਫੀਸ਼ੀਅਲਸ ਨੇ ਉਹ ਹੁਣ ਦੱਸਦੇ ਨੇ, ਕਹਿੰਦੇ ਜਿਉਂ-ਜਿਉਂ ਗਿਣਤੀ ਵੱਧਦੀ ਹੈ, ਇੱਥੇ ਪਾਪੂਲੇਸ਼ਨ ਜਿਹੜੀ ਹੈ ਬਾਹਰੋਂ ਆਏਗੀ, ਉਸ ਹਿਸਾਬ ਦੇ ਨਾਲ ਅਨਡਾਕੂਮੈਂਟਡ ਅਜਿਹੇ ਲੋਕਾਂ ਦੀ ਵੀ ਗਿਣਤੀ ਵੱਧਦੀ ਹੈ ਜਿਨ੍ਹਾਂ ਦੇ ਕੋਲੇ ਕੈਨੇਡਾ ਵਿੱਚ ਰਹਿਣ ਨੂੰ ਅਸਲ ਦਸਤਾਵੇਜ਼ ਹੈ ਨਹੀਂਗੇ। ਸੋ ਅਨਡਾਕੂਮੈਂਟਡ ਜਿਹੜੇ ਬਿਨਾਂ ਦਸਤਾਵੇਜ਼ ਲੋਕ ਨੇ ਉਹਨਾਂ ਦੀ ਵੀ ਗਿਣਤੀ ਨਾਲੋਂ ਨਾਲ ਪਾਪੂਲੇਸ਼ਨ ਦੇ ਵੱਧਦੀ ਹੁੰਦੀ ਹੈ। ਇਸ ਟਾਈਮ ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ, ਜਿਹੜੇ ਆਫੀਸ਼ੀਅਲਸ ਦੱਸ ਰਹੇ ਨੇ ਕਿ ਬਿਨਾਂ ਦਸਤਾਵੇਜ਼ ਲੋਕ ਕੈਨੇਡਾ ਵਿੱਚ ਉਹਨਾਂ ਦੀ ਗਿਣਤੀ ਛੇ ਲੱਖ ਦੇ ਕਰੀਬ ਹੈ। ਹੁਣ ਇਹ ਛੇ ਲੱਖ ਜਿਹੜੇ ਲੋਕ ਕੈਨੇਡਾ ਵਿੱਚ ਪਹੁੰਚੇ ਸੀ, ਉਹ ਜਾਂ ਤਾਂ ਪਹਿਲਾਂ ਇੱਥੇ ਸਟੂਡੈਂਟ ਵੀਜ਼ੇ ਤੇ ਆਏ ਸੀ, ਵਰਕ ਪਰਮਿਟ ਦੇ ਉੱਪਰ ਆਏ ਸੀ ਜਾਂ ਵਿਜ਼ਿਟਰ ਆਏ ਸੀ, ਇੱਥੇ ਰਹਿ ਗਏ, ਜਾਂ ਫਿਰ ਉਹਨਾਂ ਨੇ ਅਸਾਈਲਮ ਅਪਲਾਈ ਕੀਤੇ ਸੀ। ਇਹਨਾਂ ਸਾਰਿਆਂ ਦੇ ਜਦੋਂ ਕੇਸ ਫੇਲ ਹੋਏ, ਜਿਹੜੇ ਲੋਕਾਂ ਦੇ ਕੇਸ ਫੇਲ ਹੋ ਗਏ ਉਹ ਆਊਟ ਆਫ ਸਟੇਟਸ ਹੋ ਗਏ, ਇਹਦਾ ਮਤਲਬ ਉਹ ਬਿਨਾਂ ਦਸਤਾਵੇਜ਼ ਲੋਕ ਨੇ। ਹੁਣ ਇਹ ਬਿਨਾਂ ਦਸਤਾਵੇਜ਼ ਲੋਕ ਨੇ ਨਾ ਜਿਹੜੇ, ਰਹਿੰਦੇ ਤਾਂ ਆਮ ਲੋਕਾਂ ਦੇ ਵਿੱਚ ਹੀ ਨੇ ਔਰ ਉੱਥੇ ਹੀ ਉਹ ਵਿਚਰਦੇ ਨੇ, ਬਿਨਾਂ ਕੰਮ ਤੋਂ ਗੁਜ਼ਾਰਾ ਨਹੀਂ ਹੋ ਸਕਦਾ, ਸੋ ਕੰਮ ਵੀ ਕਰਦੇ ਨੇ। ਇਹ ਲੋਕ ਹੁਣ ਸਭ ਤੋਂ ਵੱਧ ਕਿੱਥੇ ਰਹਿੰਦੇ ਨੇ? ਇੱਕ ਤਾਂ ਇਹ ਗੱਲ ਧਿਆਨ ਰੱਖਣ ਵਾਲੀ ਹੈ ਕਿ ਸਭ ਤੋਂ ਜ਼ਿਆਦਾ ਲੋਕ ਜਿਹੜੇ ਬਿਨਾਂ ਦਸਤਾਵੇਜ਼ ਨੇ ਉਹ ਉੱਥੇ ਰਹਿਣਗੇ ਜਿੱਥੇ ਉਹਨਾਂ ਦੇ ਨਾਲ ਦੇ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਹੋਣਗੇ, ਜਿੱਥੇ ਉਹਨਾਂ ਦੀ ਪਾਪੂਲੇਸ਼ਨ ਜ਼ਿਆਦਾ ਹੋਏਗੀ। ਔਰ ਦੂਸਰੀ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਉਹ ਜਿਹੜਾ ਸਿਟੀ ਹੈ, ਉਹ ਜਿਹੜੀ ਸਟੇਟ ਹੈ, ਪ੍ਰੋਵਿੰਸ ਹੈ, ਉਹ ਇਹਨਾਂ ਨਾਲ ਡੀਲ ਕਿਵੇਂ ਕਰ ਰਹੀ ਹੈ। ਸਭ ਤੋਂ ਜ਼ਿਆਦਾ ਬਿਨਾਂ ਦਸਤਾਵੇਜ਼ ਲੋਕ Toronto G T A, Greater Toronto Area ਦੇ ਵਿੱਚ ਰਹਿੰਦੇ ਨੇ ਜੀ। ਕਹਿੰਦੇ ਛੇ ਲੱਖ ਦੀ ਜੇ ਆਪਾਂ ਗਿਣਤੀ ਲੈ ਕੇ ਚੱਲਦੇ ਹਾਂ ਤਾਂ ਉਹਦੇ ਵਿੱਚੋਂ ਤਿੰਨ ਲੱਖ ਦੇ ਕਰੀਬ ਲੋਕ ਟੋਰਾਂਟੋ ਏਰੀਆ ਦੇ ਵਿੱਚ ਰਹਿੰਦੇ ਨੇਗੇ। ਤੇ ਕੰਮ ਕੀ ਕਰਦੇ ਨੇ ਉਹ ਮੋਸਟਲੀ? ਕਹਿੰਦੇ ਉਹਦੇ ਵਿੱਚੋਂ ਵੀਹ ਹਜ਼ਾਰ ਲੋਕ ਨੇ ਜਿਹੜੇ ਉਹ ਤਾਂ ਕੰਸਟਰਕਸ਼ਨ ਤੇ ਲੱਗੇ ਹੋਏ ਨੇ, ਕੁਝ ਕਲੀਨਿੰਗ ਬਿਜ਼ਨੈਸਸ ਹੈ ਜਿਹੜੇ ਉੱਥੇ, ਫੂਡ ਸਰਵਿਸਿਜ਼ ਨੇ ਉੱਥੇ, ਬਿਹਾਈਂਡ ਦਾ ਕਾਊਂਟਰ ਨਹੀਂ ਕੰਮ ਕਰਦੇ ਹੈਗੇ, ਜਿਹੜੇ ਕਿ ਅੰਦਰ ਕਿਚਨ ਦੇ ਵਿੱਚ ਕਲੀਨਿੰਗ ਕਰ ਲਈ, ਕਿਚਨ 'ਚ ਕੋਈ ਰੋਟੀ ਪਾਣੀ ਬਣਾ ਲਿਆ, ਇਹ ਸਾਰੀ ਚੀਜ਼ ਇਹੋ ਜਿਹੇ ਲੋਕ ਜਿਹੜੇ ਨੇ ਉਹ ਕੰਮ ਕਰਦੇ ਨੇ।
ਅੱਛਾ, ਟੈਕਸ ਕਟਾਉਂਦੇ ਨੇ ਕਈ ਲੋਕ, ਪਰ ਉਹਨਾਂ ਕੋਲੇ ਬੈਨੀਫਿਟ ਕੋਈ ਨਹੀਂ ਹੁੰਦੇ, ਮੈਡੀਕਲ ਕੋਈ ਨਹੀਂ ਹੁੰਦਾ ਜਾਂ ਫਿਰ ਉਹ ਐਜੂਕੇਸ਼ਨ ਨਹੀਂ ਲੈ ਸਕਦੇ। ਸੋ ਇਸ ਤਰੀਕੇ ਦੇ ਇਹ ਤਕਰੀਬਨ ਤਿੰਨ ਲੱਖ ਲੋਕ ਜਿਹੜੇ ਨੇ ਉਹ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਨੇ। ਅੱਛਾ, ਇਹ ਰਹਿੰਦੇ ਉੱਥੇ ਹੀ ਕਿਉਂ ਨੇ? ਟੋਰਾਂਟੋ ਦੇ ਵਿੱਚ ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਪਾਲਿਸੀ ਬਣਾਈ ਗਈ ਸੀ। ਟੋਰਾਂਟੋ ਸਿਟੀ ਨੇ ਇਹ ਪਾਲਿਸੀ ਬਣਾਈ ਸੀ, Access to Cities Services for Undocumented Torontarian, we Toronto ਦੇ ਜਿਹੜੇ ਲੋਕ ਨੇ ਜਿਨ੍ਹਾਂ ਕੋਲ ਦਸਤਾਵੇਜ਼ ਹੈ ਨਹੀਂਗੇ, ਉਹ ਸਿਟੀ ਦੀਆਂ ਸਰਵਿਸਿਜ਼ ਨੂੰ ਕਿਵੇਂ ਲੈ ਸਕਦੇ ਨੇ। ਦੋ ਹਜ਼ਾਰ ਤੇਰਾਂ ਤੋਂ ਇਹ ਜਿਹੜੀ ਹੈਗੀ ਇਹ ਪਾਲਿਸੀ ਕੰਮ ਕਰ ਰਹੀ ਹੈ। ਹੈਲਥ ਕੇਅਰ ਉਹਨਾਂ ਨੂੰ ਉੱਥੇ ਮਿਲ ਜਾਂਦਾ ਹੈ, ਐਜੂਕੇਸ਼ਨ ਉਹਨਾਂ ਨੂੰ ਉੱਥੇ ਮਿਲ ਸਕਦੀ ਹੈ ਵਿਦਆਊਟ ਫੀਅਰ। ਤਾਂ ਕਰਕੇ ਵੀ ਇਹ ਲੋਕ ਉੱਥੇ ਬੈਠੇ ਨੇ ਤੇ ਬਹੁਤ ਸਾਰੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਕਿ ਇਹਨੂੰ ਸਪੋਰਟ ਕਰਦੀਆਂ ਨੇ। ਹੁਣ ਦੂਸਰੇ ਨੰਬਰ ਤੇ ਵੱਡੀ ਗਿਣਤੀ ਜਿਹੜੀ ਰਹਿੰਦੀ ਹੈ ਉਹ ਹੈ ਜੀ ਵੈਨਕੂਵਰ। ਵੈਨਕੂਵਰ ਤੇ ਉਸ ਦੇ ਆਲੇ ਦੁਆਲੇ ਦਾ ਜਿਹੜਾ ਏਰੀਆ ਹੈ, ਟੋਰਾਂਟੋ ਦੇ ਵਿੱਚ ਜਿਹੜੀ ਟੋਟਲ ਪਾਪੂਲੇਸ਼ਨ ਹੈ ਨਾ, ਉਹਦੇ ਵਿੱਚੋਂ ਪੰਜਾਹ ਪਰਸੈਂਟ ਮਾਈਗ੍ਰੈਂਟਸ ਨੇ, ਲੇਕਿਨ ਜਿਹੜੀ ਵੈਨਕੂਵਰ ਦੀ ਟੋਟਲ ਜਿਹੜੀ ਪਾਪੂਲੇਸ਼ਨ ਹੈ ਉਹਦੇ ਵਿੱਚੋਂ ਇਕਤਾਲੀ ਪਰਸੈਂਟ ਮਾਈਗ੍ਰੈਂਟਸ ਨੇ। ਔਰ ਉੱਥੇ ਜਿਹੜੇ ਬਹੁਤ ਸੋਹਣਾ ਲੈਂਡਸਕੇਪ ਹੈ ਵੈਨਕੂਵਰ ਦਾ, ਉੱਥੇ ਟੂਰਿਸਟ ਬਹੁਤ ਆਉਂਦਾ ਹੈ। ਸੋ ਜਿਹੜੇ ਬਿਨਾਂ ਦਸਤਾਵੇਜ਼ ਲੋਕ ਨੇ ਉਹ ਹਸਪਿਟੈਲਿਟੀ ਦੇ ਵਿੱਚ ਜ਼ਿਆਦਾ ਕੰਮ ਕਰਦੇ ਨੇ, ਕੰਸਟਰਕਸ਼ਨ ਦੇ ਵਿੱਚ ਵੀ ਹੈਗੇ ਨੇ ਤੇ ਨਾਲ ਦੀ ਨਾਲ ਉੱਥੇ ਕੇਅਰ ਗਿਵਰ ਤੇ ਬੇਬੀ ਸਿਟਿੰਗ ਇਹੋ ਜਿਹੀ ਚੀਜ਼ ਜਿਹੜੀ ਹੈ ਉਹ ਬਿਨਾਂ ਦਸਤਾਵੇਜ਼ ਲੋਕ ਕਾਫੀ ਹੱਦ ਤੱਕ ਕਵਰ ਕਰ ਲੈਂਦੇ ਨੇ। ਅੱਛਾ, ਇਹ ਵੱਡੇ ਸਿਟੀ ਦੀ ਪਾਲਿਸੀ ਵੀ ਬਹੁਤ ਵਧੀਆ ਹੈ। ਇਹਨਾਂ ਨੇ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਐਕਸੈਸ ਵਿਦਆਊਟ ਫੀਅਰ ਇੱਕ ਪਾਲਿਸੀ ਬਣਾਈ ਸੀ, ਜਿਹਨੂੰ ਜਿਹਦੇ ਵਿੱਚ ਅਲਾਉ ਕੀਤਾ ਸੀ ਕਿ ਕੋਈ ਵੀ ਅਨਡਾਕੂਮੈਂਟਡ ਜੇ ਕੋਈ ਮਾਈਗ੍ਰੈਂਟ ਹੈ ਜਿਹੜਾ ਉਹ ਕਿਸੇ ਕਲੀਨਿਕ 'ਚ ਜਾਵੇ ਤਾਂ ਪੁਲਿਸ ਡਿਪਾਰਟਮੈਂਟ ਨੂੰ ਹਿਦਾਇਤ ਸੀ ਵੀ ਤੁਸੀਂ ਉਹਦੀ ਇਨਫੋਰਮੇਸ਼ਨ ਜਿਹੜੀ ਹੈ ਇਮੀਗ੍ਰੇਸ਼ਨ ਤੱਕ ਨਹੀਂ ਦੇਣੀ ਹੈਗੀ। ਸੋ ਸਿਟੀ ਦੀਆਂ ਸਰਵਿਸਿਜ਼ ਦੇ ਵਿੱਚ ਬਿਨਾਂ ਡਰ ਲੋਕ ਜਾ ਸਕਦੇ ਨੇ, ਇਸ ਕਰਕੇ ਵਧੇਰੇ ਲੋਕ ਜਿਹੜੇ ਨੇਗੇ ਉਹ ਉਹ ਜਗ੍ਹਾ ਦੇ ਉੱਪਰ ਰਹਿੰਦੇ ਨੇ। ਹੁਣ ਇਹ ਦੋ ਵੱਡੇ ਸਿਟੀ ਨੇ ਜਿੱਥੇ ਕਿ ਆਪਣੀ ਪੰਜਾਬੀ, ਆਪਣੀ ਭਾਰਤੀ ਪਾਪੂਲੇਸ਼ਨ ਹੈ ਜਿਹੜੀ ਉਹ ਜ਼ਿਆਦਾ ਹੈ ਤੇ ਭਾਰਤੀ ਅਨਡਾਕੂਮੈਂਟਡ ਲੋਕ ਵੀ ਜ਼ਿਆਦਾ ਨੇ। ਤੀਸਰੀ ਨੰਬਰ ਤੇ ਆਉਂਦਾ ਜੀ ਮੌਂਟਰੀਅਲ। ਮੌਂਟਰੀਅਲ ਕਿਊਬੈਕ ਦਾ ਇੱਕ ਕਲਚਰਲ ਹਿੱਸਾ ਹੈ, ਕਲਚਰਲ ਆਪਾਂ ਉਹਨੂੰ ਹਾਰਟ ਕਹਿ ਸਕਦੇ ਹਾਂ। ਇਹ ਇੱਕ ਸੈਂਚੁਰੀ ਸਿਟੀ ਹੈ, ਫ੍ਰੈਂਚ ਸਪੀਕਿੰਗ ਸਿਟੀ ਹੈ। ਇੱਥੇ ਲੋਕ ਨਾ ਜਿਹੜੇ ਲੈਟਿਨ ਅਮਰੀਕਾ ਤੋਂ ਜ਼ਿਆਦਾ ਆਏ ਹੋਏ ਨੇ, ਜਿਹੜੇ ਉਹ ਲੋਕ ਨੇ ਉੱਥੇ ਉਹ ਅਨਡਾਕੂਮੈਂਟਡ ਜ਼ਿਆਦਾ ਨੇ। ਸੋ ਹੇਟੀਅਨ ਲੋਕ ਹੋ ਗਏ, ਲੈਟਿਨ ਅਮਰੀਕਨ ਹੋ ਗਏ, ਉਹ ਸਾਰੇ ਜਿਹੜੇ ਨੇ ਉਸ ਏਰੀਆ ਦੇ ਵਿੱਚ ਵਸਦੇ ਨੇ ਜਿਹੜੇ ਬਿਨਾਂ ਦਸਤਾਵੇਜ਼ ਨੇ, ਜ਼ਿਆਦਾਤਰ ਕੰਮ ਉਹ ਮੈਨੂਫੈਕਚਰਿੰਗ ਦੇ ਵਿੱਚ ਕਰਦੇ ਨੇ। ਔਰ ਮੌਂਟਰੀਅਲ ਦੇ ਵਿੱਚ ਸੰਨ ਦੋ ਹਜ਼ਾਰ ਸਤਾਰਾਂ ਤੋਂ, ਕਿਉਂਕਿ ਇਹ ਇੱਕ ਸੈਂਕਚੁਰੀ ਸਿਟੀ ਹੈ, ਇੱਥੇ ਮਿਊਨਿਸਪਲ ਆਈਡੀ ਵੀ ਬਣ ਜਾਂਦੀ ਹੈ ਜੇ ਕਿਸੇ ਕੋਲ ਦਸਤਾਵੇਜ਼ ਹੈ ਨਹੀਂਗੇ। ਸੋ ਉਹਦੇ ਨਾਲ ਤੁਸੀਂ ਲਾਇਬ੍ਰੇਰੀ ਨੂੰ ਐਕਸੈਸ ਕਰ ਸਕਦੇ ਹੋ, ਰੀਕ੍ਰੀਏਸ਼ਨਲ ਜਿਹੜੀਆਂ ਸਾਰੀਆਂ ਸਰਵਿਸਿਜ਼ ਹੈ ਉੱਥੇ ਵੀ ਐਕਸੈਸ ਕਰ ਸਕਦੇ ਹੋ, ਤਾਂ ਵੀ ਲੋਕ ਜ਼ਿਆਦਾ ਮੌਂਟਰੀਅਲ ਨੂੰ ਪ੍ਰੈਫਰ ਕਰਦੇ ਨੇ। ਉਸ ਤੋਂ ਬਾਅਦ ਅਗਲਾ ਆਉਂਦਾ ਹੈ ਜੀ ਕੈਲਗਰੀ, ਐਡਮਿੰਟਨ, ਆਟਵਾ, ਵਿਨੀਪੈਗ, ਹੈਮਿਲਟਨ, ਕਿਚਨਰ ਤੇ ਫਿਰ ਲੰਡਨ। ਇਹ ਸਾਰੇ ਅਜਿਹੇ ਸਿਟੀਜ਼ ਨੇ ਜਿੱਥੇ ਜ਼ਿਆਦਾ ਬਿਨਾਂ ਦਸਤਾਵੇਜ਼ ਲੋਕ ਵਸਦੇ ਨੇ।